DIG Harcharan Singh ਮਾਮਲੇ ਦੇ ਵਿੱਚ ਰੋਜ਼ਾਨਾ ਨਵੇਂ ਖੁਲਾਸੇ ਹੋ ਰਹੇ ਨੇ। DIG Harcharan Singh ਹੁਣਾਂ ਦੇ ਬੈਂਕ ਲੋਕਰ ਖੰਗਾਲੇ ਜਾ ਰਹੇ ਨੇ। CBI ਦੇ ਵੱਲੋਂ ਵੱਖ-ਵੱਖ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਬੇਨਾਮੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਕਈ ਗਹਿਣੇ ਸਾਹਮਣੇ ਆ ਰਹੇ ਨੇ। ਬਹੁਤ ਤਰ੍ਹਾਂ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਇਸ ਵੇਲੇ ਕੀਤੀ ਜਾ ਰਹੀ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ DIG Harcharan Singh ਹੁਣਾਂ ਦੀ ਨੌਕਰੀ ਦੇ ਦੌਰਾਨ ਜਿਹੜੇ ਮਾਮਲੇ, ਜਿਹੜੇ ਕੇਸ ਸਾਹਮਣੇ ਆਏ ਸੀਗੇ, ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਏਗਾ। ਇਹ ਵੀ ਦੇਖਿਆ ਜਾਏਗਾ ਕਿ ਉਹ ਕੇਸ ਕਿਵੇਂ ਹੱਲ ਹੋਏ, ਕਿ ਉਹਨਾਂ ਦੇ ਵਿੱਚ ਤਾਂ ਰਿਸ਼ਵਤਖੋਰੀ ਜਿਹੜੀ ਹੈ ਉਹ ਤਾਂ ਨਹੀਂ ਹੋਈ। ਇੱਕ ਸਵਾਲ ਇਹ ਵੀ ਬਣਿਆ ਹੋਇਆ ਕਿ DIG Harcharan Singh ਹੁਣਾਂ ਨੂੰ ਹੁਣ ਤੱਕ ਡਿਸਮਿਸ ਕਿਉਂ ਨਹੀਂ ਕੀਤਾ ਗਿਆ? ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਕੀ ਨਵੇਂ ਖੁਲਾਸੇ ਹੋ ਰਹੇ ਨੇ, CBI ਦੇ ਵੱਲੋਂ ਹੁਣ ਕੀ ਕੀ ਕੀਤਾ ਜਾ ਰਿਹਾ ਹੈ, ਕਿਹੜੇ ਲੋਕਾਂ ਦੀ ਇਨਵੋਲਵਮੈਂਟ ਜਿਹੜੀ ਹੈ ਇਸ ਕੇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੀ ਹੈ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਸਾਬਕਾ ਪੁਲਿਸ ਮੁਲਾਜ਼ਮ ਭੁਪਿੰਦਰ ਸਿੰਘ ਗੋਤਰਾ ਮੌਜੂਦ ਹੈਗੇ ਨੇ ਸਾਡੇ ਨਾਲ। ਤਾਂ ਗੋਤਰਾ ਸਾਹਿਬ, ਕਿਵੇਂ ਦੇਖ ਰਹੇ ਹੋ? DIG ਸਾਹਿਬ ਤਾਂ ਚਲੇ ਗਏ ਕਹਿੰਦੇ ਬੁੜੈਲ ਜੇਲ੍ਹ 14 ਦਿਨ ਦੀ ਨਿਆਂਇਕ ਹਿਰਾਸਤ ਤੇ, ਪਿੱਛੋਂ CBI ਦੇ ਵੱਲੋਂ ਜਿਹੜੀਆਂ ਪੈੜਾਂ ਨੱਪੀਆਂ ਜਾ ਰਹੀਆਂ ਨੇ, ਬੈਂਕ ਲੋਕਰ ਜਿਹੜੇ ਨੇ ਉਹ ਖੋਲ੍ਹੇ ਜਾ ਰਹੇ ਨੇ, ਕਹਿੰਦੇ ਨੇ ਕਿ ਫਲੈਟ ਬਹੁਤ ਸਾਹਮਣੇ ਆਏ ਨੇ, ਪ੍ਰਾਪਰਟੀਆਂ ਬਹੁਤ ਸਾਹਮਣੇ ਆਈਆਂ ਨੇ, ਕੀ ਕੁਝ ਨਵਾਂ ਨਿਕਲ ਕੇ ਆ ਰਿਹਾ ਇਹਦੇ 'ਚ?
ਸਤਿ ਸ਼੍ਰੀ ਅਕਾਲ ਜੀ। ਮੈਂ ਜਿੰਨੇ ਵੀ ਮੇਰੇ ਵੀਰ ਭਰਾ ਸੁਣਦੇ ਹੋਣ, ਮੈਂ ਸਾਰਿਆਂ ਨੂੰ ਦਿਲੋਂ ਨਮਸਕਾਰ ਕਰਦਾ। ਗੱਲ ਬੜਾ ਇਹ ਗੰਭੀਰ ਮਸਲਾ ਖੜ੍ਹਾ ਹੋਇਆ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਕਿ ਕੋਈ ਵਕਤ ਸੀ ਜਦੋਂ ਪੰਜਾਬ ਦੇ ਵਿੱਚ ਇੱਕ IG ਹੁੰਦਾ ਸੀ ਤੇ ਬਾਕੀ DIG ਵੀ ਕੋਈ ਵਿਰਲਾ ਵਿਰਲਾ ਹੀ ਹੁੰਦਾ ਸੀ। ਅੱਜ ਉਹ ਸਟੇਜ ਆ ਗਈ ਕਿ ਪੰਜਾਬ ਦੇ ਵਿੱਚ DGP ਕਿੰਨੇ ਹੋ ਗਏ ਨੇ, IG ਕਿੰਨੇ, ਕੋਈ ਸਮਝ ਨਹੀਂ ਆਮ ਜਨਤਾ ਨੂੰ। ਹੁਣ ਦੇਖੋ, ਇੱਕ DIG ਲਾਇਆ ਜਾਂਦਾ, ਤਿੰਨ ਜ਼ਿਲ੍ਹਿਆਂ ਦਾ ਮਾਲਕ ਸੀ ਤੇ ਆਮ ਜਨਤਾ ਆਪਣਾ ਇਨਸਾਫ ਲੈਣ ਵਾਸਤੇ ਕਹਿੰਦੀ ਵੀ ਯਾਰ ਅਸੀਂ IPS ਅਫਸਰ ਕੋਲੋਂ ਇਨਕੁਆਇਰੀ ਮੰਗ ਕਰਾਈ ਵੀ IPS ਅਫਸਰ ਸਾਨੂੰ ਇਨਸਾਫ ਦੇਣਗੇ। ਹੁਣ ਤੁਸੀਂ ਗੱਲ ਕੀਤਾ ਵੀ ਇਹਨਾਂ ਨੇ ਜਿਹੜੇ ਪਿੱਛੇ ਇਨਕੁਆਇਰੀਆਂ ਕੀਤੀ ਜਾਂ ਜੋ ਕੇਸ ਕੀਤੇ ਪਿਛਲੀ, ਉਹਨਾਂ ਦੀ ਫਾਈਲ ਖੁੱਲ੍ਹ ਰਹੀ ਹੈ ਉਹ CBI ਨੇ, ਤੇ ਹਜੇ ਪਿੱਛੇ ਇਸ ਤੋਂ ਇਲਾਵਾ ਵੀ ਹੋਰ ਤੱਕ ਜਾਣਗੇ ਵੀ ਜਦੋਂ ਇਹ ਕਾਲਜ ਤੋਂ ਚੱਲਿਆ ਜਾਂ ਕਿੱਧਰੋਂ ਆਇਆ, ਕਿੱਥੇ ਤੱਕ ਪਹੁੰਚਿਆ, ਇੱਥੇ ਤੱਕ ਇਹ ਕਾਰਵਾਈ ਜਾਏਗੀ, ਜਾਣੀ ਵੀ ਚਾਹੀਦੀ। ਜਿਹੜਾ ਬੰਦਾ ਇੱਕ ਆਹ ਛੋਟੇ ਜਿਹੇ ਕੰਮ ਵਾਸਤੇ 4-5 ਲੱਖ ਰੁਪਈਏ ਦੀ ਡਿਮਾਂਡ ਕੀਤੀ ਔਰ ਜਿੰਨੇ ਪੈਸੇ ਰਿਕਵਰੀ ਉਹਦੇ ਘਰੋਂ ਹੋਈ ਹੈ, ਉਹ ਕੋਈ ਇੱਕ ਵਾਰੀ ਤੇ ਪੈਸੇ ਲਿਆਂ ਦੀ ਰਿਕਵਰੀ ਨਹੀਂ, ਆਫਟਰ ਖਰੇ ਕਿੰਨਿਆਂ ਕੁ ਬੰਦਿਆਂ ਦਾ ਗਲ ਘੁੱਟ ਕੇ ਤੇ ਉਹ ਇੰਨੇ ਪੈਸੇ ਮੌਕੇ ਤੇ ਹੋਏ ਹੋਣ। ਕੋਈ 6-7 ਕਰੋੜ ਰਕਮ ਜਿਹੜੀ ਮੌਕੇ ਤੇ ਹੋਈ, ਉਹ ਇੱਕੋ ਵਾਰੀ ਤੇ ਪੈਸੇ ਆ ਗਏ ਨਹੀਂ, ਖਰੇ ਕਿੱਥੋਂ ਘੁੰਮ ਘੁਮਾ ਕੇ ਆਏ ਹੋਣਗੇ। ਹੁਣ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਪ੍ਰਾਪਰਟੀ ਹੈ, ਇੰਨੀਆਂ ਫਲੈਟ, ਇੰਨਾ ਕੁਛ ਇਹਦੇ ਲੋਕਰਾਂ ਚੋਂ ਨਿਕਲ ਰਿਹਾ। ਮੈਂ ਸਰਕਾਰ ਨੂੰ ਔਰ ਅਫਸਰਾਂ ਨੂੰ ਵੀ ਇੱਕ ਬੇਨਤੀ ਕਰਦਾ, ਮੈਂ ਸ਼ਾਇਦ ਪਹਿਲੀ ਵਾਰ ਇੰਟਰਵਿਊ 'ਚ ਇਹ ਗੱਲ ਕਿਹਾ ਸੀ, ਮੈਂ ਕਿਹਾ ਵੀ ਚਾਰ ਪੰਜ ਪਰਚੇ ਦਰਜ ਹੋਣੇ ਆ। ਹੁਣ ਆਹ ਜਿਹੜਾ ਆਮਦਨ ਤੋਂ ਵੱਧ ਪ੍ਰਾਪਰਟੀ ਦਾ ਪਰਚਾ ਵੀ ਬਣਦਾ ਹੈ, ਕਿਉਂਕਿ ਜਦੋਂ ਇਨਕਮ ਟੈਕਸ ਰਿਟਰਨ ਨਾ ਪਿੱਛੇ ਭਰੀ, 18 ਕਰੋੜ ਰੁਪਏ ਦੀ ਪ੍ਰਾਪਰਟੀ ਦੀ ਇਨਕਮ ਟੈਕਸ ਰਿਟਰਨ ਭਰੀ ਸੀ।
DIG ਹੁਣਾਂ ਨੇ?
ਹਾਂਜੀ।
ਅੱਛਾ।
ਤੇ ਹੁਣ ਜੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਵੀ ਬਣਦਾ, ਜੇ ਉਹ ਇਹਨਾਂ ਤੇ ਹੋਏਗਾ, ਤੇ ਉਸ ਤੋਂ ਬਾਅਦ ਕੀ ਹੋਣਾ ਕਿ ਇਹ ਵੀ ਡਿਸਮਿਸ ਕਰਨੇ ਬਣਦੇ ਆ।
ਜਿਵੇਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ DIG ਭੁੱਲਰ ਹੋਣਾਂ ਦੇ 50 ਦੇ ਕਰੀਬ ਜਿਹੜੇ ਨੇ ਫਲੈਟ ਵੀ ਕਹਿੰਦੇ ਨੇ ਕਿ ਸਾਹਮਣੇ ਆਏ ਨੇ, ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਸੀਗੇ ਔਰ ਇਹਦਾ ਕਿਰਾਇਆ ਕਹਿੰਦੇ ਕਿ ਇਹਨਾਂ ਦੀ ਵਾਈਫ ਨੂੰ ਜਾਂਦਾ ਸੀਗਾ। ਇੰਨੇ ਫਲੈਟ ਸੀਗੇ DIG ਦੇ ਕੋਲ?
ਬਿਲਕੁਲ ਜੀ, ਜੇ ਤੁਸੀਂ ਦੇਖੋ ਵੀ ਇਹ ਜਦੋਂ ਅਸੀਂ 7 ਕਰੋੜ ਰੁਪਈਆ ਦੇਖਿਆ, 7 ਕਰੋੜ ਰੁਪਈਆ ਵੈਸੇ ਤੇ ਇਹੋ ਜਿਹੇ ਬੰਦੇ ਕੋਲ 7 ਕਰੋੜ ਰੁਪਈਆ ਕੋਈ ਬਹੁਤੀ ਵੱਡੀ ਅਮਾਉਂਟ ਨਹੀਂ। ਜਿੱਦਾਂ ਹੁਣ ਕਿੰਨੇ ਫਲੈਟ ਦੱਸਦੇ ਪਏ ਨੇ ਉਹਦੇ ਕੋਲ ਨੇ, ਉਹ ਫਲੈਟ ਜੇ ਆਪਾਂ ਐਵਰੇਜ ਲਾ ਕੇ ਚੱਲੀਏ, ਮੰਨ ਲਓ ਜੇ 20 ਫਲੈਟ ਨੇ, ਆਪਾਂ ਐਵਰੇਜ ਜੇ ਮੰਨ ਲਓ 1 ਕਰੋੜ ਦਾ ਵੀ ਫਲੈਟ ਲੈ ਕੇ ਚੱਲੀਏ ਤਾਂ 20 ਕਰੋੜ ਦਾ ਤੇ ਫਲੈਟ ਹੀ ਹੋ ਗਿਆ। ਫਿਰ 1 ਕਰੋੜ ਦੇ ਫਲੈਟ ਦੇ ਵਿੱਚੋਂ ਆਪਾਂ ਐਸਟੀਮੇਟ ਲਾ ਕੇ ਚੱਲੀਏ ਕਿ ਨਾਰਮਲ ਵੀ 20,000 ਰੁਪਈਆ ਦਾ ਕਿਰਾਇਆ ਆਉਂਦਾ ਹੋਵੇ ਤੇ ਕਿੰਨਾ ਕਿਰਾਇਆ ਹੀ ਬਣਦਾ ਉਹਦਾ ਮੰਥਲੀ। ਇਹ ਸਾਰੀਆਂ ਚੀਜ਼ਾਂ ਨੂੰ ਕਾਊਂਟ ਕੀਤਾ ਜਾਵੇ ਤਾਂ ਬਹੁਤ ਵੱਡਾ ਸਕੈਮ ਹੈ ਔਰ ਇਸ ਸਕੈਮ ਦੇ ਪਿੱਛੇ ਕਿਹਦਾ ਕਿਹਦਾ ਹੱਥ ਹੈ, ਇਹ ਵੀ ਸਾਹਮਣੇ ਆਉਣਾ ਚਾਹੀਦਾ।
ਹਾਂ, ਇਹੀ ਸਭ ਤੋਂ ਵੱਡਾ ਸਵਾਲ ਹੈ। ਕਹਿੰਦੇ ਨੇ ਕਿ DIG level ਦਾ ਜੇ ਅਫਸਰ ਐਡੇ ਵੱਡੇ ਵੱਡੇ ਪੱਧਰ ਤੇ ਰਿਸ਼ਵਤ ਲੈ ਰਿਹਾ ਸੀਗਾ ਤਾਂ ਕਹਿੰਦੇ ਫਿਰ ਇਕੱਲਾ ਨਹੀਂ ਹੋਏਗਾ, ਬਹੁਤ ਸਾਰੇ ਲੋਕਾਂ ਨੂੰ ਕਹਿੰਦੇ ਇਹਨਾਂ ਦੇ ਸੀਨੀਅਰ ਨੂੰ ਵੀ ਪਤਾ ਹੋਏਗਾ ਤੇ ਬੜੇ ਸਾਰੇ ਥੱਲੇ ਵਾਲਿਆਂ ਨੂੰ ਵੀ ਪਤਾ ਹੋਏਗਾ। ਜਿਵੇਂ ਹੁਣ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਖੰਗਾਲੇ ਜਾਣਗੇ, ਉਹਦੇ ਵਿੱਚ ਲੱਗ ਰਿਹਾ ਕਿ ਫਿਰ ਕਈ ਜਾਣੇ ਜਿਹੜੇ ਨੇ ਇਸ ਕੁੰਡੀ ਦੇ ਵਿੱਚ ਫਸਣਗੇ ਹੁਣ।
ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿੰਨੇ ਵੀ ਪੁਰਾਣੇ ਕੇਸ ਨੇ ਉਹ ਸਾਰਿਆਂ ਦੀ ਡਿਟੇਲ ਹੁਣ ਨਿਕਲੇਗੀ, ਕਿਉਂਕਿ ਕੁਝ ਮਹਿਕਮੇ ਦੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਕਿਸੇ ਵੇਲੇ ਕਿਸੇ ਦੀ ਇਨਕੁਆਇਰੀ ਕਰਕੇ ਉਹ ਬੰਦਾ ਬਾਹਰ ਕੱਢਿਆ ਹੁੰਦਾ ਕਿਸੇ ਮੁਕੱਦਮੇ 'ਚੋਂ, ਕੀ ਉਹ ਬੰਦਾ ਇਨਕੁਆਇਰੀ ਕਰਕੇ ਜਿਹੜਾ ਨਿਕਲਿਆ ਉਹ ਕਿੱਦਾਂ ਨਿਕਲਿਆ, ਸਾਰੀ ਡਿਟੇਲ ਸਾਹਮਣੇ ਆਏਗੀ। ਤੁਸੀਂ ਇੱਕ ਦੇਖੋ, ਅੱਜ ਤੱਕ ਪੰਜਾਬ ਦੇ ਵਿੱਚ ਪਹਿਲੀ ਗੱਲ ਤੇ DIG level ਦਾ ਪਰਚਾ ਹੀ ਕੋਈ ਨਹੀਂ ਹੋਇਆ ਜਦੋਂ ਕਦੀ ਮੇਰੀ ਹੋਸ਼ ਸੰਭਾਲੀ ਹੈ। ਚਲੋ ਜੇ ਇਹ 'ਤੇ ਪਰਚਾ ਆਇਆ ਕੋਈ ਪੰਜਾਬ ਦਾ, ਚਾਹੇ ਆਪੋਜੀਸ਼ਨ ਪਾਰਟੀ ਹੋਏ ਚਾਹੇ ਕੋਈ ਹੋਏ, ਬੰਦਾ ਅੱਜ ਤੱਕ ਨਹੀਂ ਬੋਲਿਆ। ਸਿਰਫ ਮੈਂ ਪਹਿਲੀ ਵਾਰੀ ਸੁਣਿਆ ਕਿ ਪੰਜਾਬ ਦਾ ਗਵਰਨਰ ਇੱਕ ਇਹ ਗੱਲ ਬੋਲ ਰਿਹਾ ਕਿ ਯਾਰ ਸਾਡੇ ਥੱਲੇ ਹੀ, ਜਿੱਦਾਂ ਕਹਿ ਦਈਏ ਵੀ ਦੀਵੇ ਥੱਲੇ ਹਨੇਰਾ, ਵੀ ਸਾਡੇ ਕੋਲ ਸਾਨੂੰ ਪਤਾ ਹੀ ਨਹੀਂ। ਇਹ ਛੋਟੀ ਜਿਹੀ ਗੱਲ ਨਹੀਂ ਕਿ ਗਵਰਨਰ ਆਮ ਕਰਕੇ ਛੇਤੀ ਕੀਤਾ ਹੈ ਇਹ, ਕਿਉਂਕਿ ਸਟੇਟ ਲੈਵਲ ਦਾ ਮੈਟਰ ਹੈ ਜਾਂ ਸਰਕਾਰ ਦਾ ਮੈਟਰ ਹੈ ਜਾਂ ਸਾਡੇ ਅਫਸਰਾਂ ਦਾ ਮੈਟਰ ਹੈ, ਗਵਰਨਰ ਸਾਹਿਬ ਨੂੰ ਕਦੀ ਬੋਲਣ ਦੀ ਲੋੜ ਨਹੀਂ ਪਈ। ਪਰ ਗਵਰਨਰ ਸਾਹਿਬ ਨੂੰ ਇਹ ਸੁਣਿਆ, ਦੇਖੋ ਕਹਿ ਰਹੇ, ਕਹਿੰਦੇ ਯਾਰ ਸਾਨੂੰ ਪਤਾ ਹੀ ਨਹੀਂ।
ਇਹ ਤੁਸੀਂ ਤਾਂ ਆਪ ਪੁਲਿਸ ਮਹਿਕਮੇ ਦੇ ਵਿੱਚ ਰਹੇ ਹੋ, ਐਡੇ ਵੱਡੇ ਪੱਧਰ ਤੇ ਜਿਵੇਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ, ਕੀ ਪਤਾ ਹੀ ਨਹੀਂ ਹੁੰਦਾ ਸੀਨੀਅਰ ਅਧਿਕਾਰੀਆਂ ਨੂੰ ਜਾਂ ਵਿਜੀਲੈਂਸ ਨੂੰ, ਕਿ ਜਾਂ ਫਿਰ ਜਾਣਬੁੱਝ ਕੇ ਅੱਖਾਂ ਮੀਟੀਆਂ ਜਾਂਦੀਆਂ ਨੇ ਇਹ?
ਮੈਂ ਤੁਹਾਨੂੰ ਇੱਕ ਦਿਨ ਅੱਗੇ ਗੱਲ ਕਹੀ ਸੀ ਕਿ ਜਦੋਂ ਵੀ ਅਫਸਰ ਕੋਈ ਬਚਦਾ ਨਾ ਤੇ ਜਿਹੜੀ ਬਰਾਤ ਨਾਲ ਜਾਂਦੀ ਉਹਨੂੰ ਸਾਰਾ ਕੁਝ ਹੀ ਪਤਾ ਹੁੰਦਾ। ਬਰਾਤ ਨਾਲ ਦਾ ਮਤਲਬ ਇਹ ਹੈ ਵੀ ਜਿਹੜੇ ਨਾਲ ਲੱਗੇ ਉਹ ਨਾਲ ਹੀ ਜਾਣੇ ਨੇ। ਹੁਣ ਇਸ ਕੇਸ ਦੇ ਵਿੱਚ ਵੀ ਉਹਨਾਂ ਦੇ ਰੀਡਰ ਨੂੰ ਬੁਲਾਇਆ ਗਿਆ ਪੁੱਛਗਿੱਛ ਵਾਸਤੇ, ਅਜੇ ਚੱਲ ਰਹੀ ਹੈ ਪੁੱਛਗਿੱਛ, ਕੀ ਨਿਕਲਦਾ, ਕਿਉਂਕਿ ਇਹ ਜਿਹੜੇ ਨਾਲ ਜਾਂਦੇ ਨਾ, ਬਰਾਤ ਜਿਹੜੀ ਨਾਲ ਜਾਂਦੀ ਉਹ ਇਸੇ ਕਰਕੇ ਨਾਲ ਜਾਂਦੀ ਹੈ ਕਿਉਂਕਿ ਉਹੀ ਗੱਲ ਆ ਜਾਂਦੀ ਨੇ ਵੀ ਵਿਚੋਲਾ ਕਿਹੜਾ ਬਣਨਾ। ਜਿਹੜਾ ਵਿਚੋਲਾ ਬਣਨਾ ਫਿਰ ਵਿਚੋਲੇ ਇਹੋ ਹੀ ਬਣਦੇ ਨੇ ਵੀ ਪੁੱਛ ਗਏ ਉਹੀ ਗੱਲ ਵੀ ਕਿੱਥੇ ਕੀ ਕਰਨਾ ਕੀ ਨਹੀਂ, ਉਹ ਵਿਚੋਲੇ ਨੇ ਸਾਰੀ ਇਹਨਾਂ ਨੂੰ ਵੀ ਦੱਸਣੀ ਤੇ ਜਿਨ੍ਹਾਂ ਨੇ ਕਰਾਉਣਾ ਉਹਨਾਂ ਨੂੰ ਵੀ ਦੱਸਣੀ। ਕਿਉਂਕਿ ਜਿਹਨੇ ਇਹ ਫੜਾਇਆ ਬਹੁਤ ਵੱਡੀ ਉਹਨੇ ਹਿੰਮਤ ਕੀਤੀ ਕਹਿ ਦਈਏ ਜਾਂ ਜੋ ਵੀ ਉਹਨੇ ਕੀਤਾ ਕਿਸ ਤਰੀਕੇ ਵੀ ਕੀਤਾ, ਕਿਉਂਕਿ ਦੇਖੋ ਦੁਨੀਆ ਦਾ ਪੰਜਾਬ ਪੁਲਿਸ ਦੇ ਕੋਲੋਂ ਵਿਸ਼ਵਾਸ ਹੀ ਉੱਠ ਚੁੱਕਿਆ ਕਹਾਂਗੇ ਆਪਾਂ ਕਿ ਇਸ ਤੋਂ ਪਹਿਲਾਂ ਆਪਾਂ ਕਹਿ ਲਈਏ ਕਰਨਲ ਬਾਠ ਵਾਲਾ ਮਾਮਲਾ ਹੋਇਆ, ਉਹ ਵੀ ਸ਼ੁਰੂ ਤੋਂ CBI ਕੋਲੋਂ ਡਿਮਾਂਡ ਕਰਦੇ ਨੇ ਕਿ CBI ਨੂੰ ਇਨਕੁਆਇਰੀ ਮਾਰਕ ਹੋਣੀ ਚਾਹੀਦੀ ਹੈ। ਚਲੋ ਆਫਟਰ ਆਲ ਕੰਮ ਘੁੰਮ ਫਿਰ ਕੇ ਚਾਹੇ ਹਾਈ ਕੋਰਟ ਆਰਡਰ ਹੋ ਕੇ CBI ਨੂੰ ਮਾਰਕ ਹੋਈ।
ਦੂਜਾ ਇਹ ਡਾਇਰੈਕਟ ਸੀਬੀਆਈ ਨੇ ਫੜ ਲੈਣਾ।
ਜਿਵੇਂ ਹੁਣ ਸੀਬੀਆਈ ਨੇ ਤਹਿਕੀਕਾਤ ਜਿਹੜੀ ਹੈ ਸ਼ੁਰੂ ਕਰਤੀ, ਜਿਵੇਂ ਇਹਨਾਂ ਦੀ ਨੌਕਰੀ ਦੇ ਉੱਪਰ ਵੀ ਸਵਾਲ ਉੱਠਦੇ ਨੇ ਕਿ ਇਹਨਾਂ ਨੂੰ ਤਰਸ ਦੇ ਆਧਾਰ ਤੇ ਭਰਤੀ ਕੀਤਾ ਗਿਆ ਸੀਗਾ, ਇਹ ਲਾਇਕ ਹੈ ਨਹੀਂ ਸੀਗੇ ਆਈਪੀਐਸ ਬਣਨ ਦੇ, ਇਹ ਵੀ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਇਹ ਵੀ ਚੀਜ਼ ਦੀ ਸਾਰੀ ਇਨਕੁਆਇਰੀ ਹੋਏਗੀ ਸ਼ੁਰੂ ਤੋਂ?
ਬਿਲਕੁਲ ਹੋਣੀ ਚਾਹੀਦੀ। ਤਰਸ ਕਿਸ ਚੀਜ਼ ਦਾ ਤਰਸ ਕੀਤਾ ਗਿਆ? ਇੱਕ ਤੇ ਹੁੰਦਾ ਨਾ ਵੀ ਕੋਈ ਤਰਸ, ਕੋਈ ਬੰਦਾ ਜਾਂ ਉਹਦਾ ਕਾਹਦਾ ਫਾਦਰ ਮਰ ਗਿਆ ਜਾਂ ਮਦਰ ਮਰ ਗਈ ਜਾਂ ਭਰਾ ਮਰ ਗਿਆ ਅੱਤਵਾਦ ਦੇ ਦੌਰਾਨ, ਚਲੋ ਆਪਾਂ ਕਹਿ ਦਈਏ ਵੀ ਤਰਸ ਦੇ ਆਧਾਰ ਤੇ ਉਹਨਾਂ, ਇਹ ਸਾਰਾ ਕੁਝ ਤੇ ਇਹਨਾਂ ਦਾ ਆਪਣਾ ਹੈ। ਆਪ ਹੀ ਖੇਡਣ ਵਾਲੇ, ਆਪ ਹੀ ਕਰਨ ਵਾਲੇ, ਸਭ ਕੁਝ ਆਪ ਕਰਨਾ। ਫਾਦਰ ਇਹਨਾਂ ਦਾ DIG, ਬੇਅੰਤ ਸਿੰਘ ਦੀ ਸਰਕਾਰ ਸੀ, ਮਾਹੌਲ ਖਰਾਬ ਸੀ, ਉਹਦੇ ਵੇਲੇ ਚੱਕ ਕੇ ਜੀ ਡੀਐਸਪੀ ਭਰਤੀ ਕਰ ਰਿਹਾ। ਔਰ ਇਸ ਬੰਦੇ ਨੇ ਅੱਜ ਤੱਕ ਕਿਸੇ ਮੁਲਾਜ਼ਮ ਦਾ ਨੁਕਸਾਨ ਹੀ ਕੀਤਾ ਹੋਊਗਾ, ਭਲਾ ਕਿਸੇ ਦਾ ਨਹੀਂ ਕੀਤਾ ਹੋਊਗਾ। ਮੈਂ ਸਪੈਸ਼ਲ ਇਹਨਾਂ ਦੇ ਫਾਦਰ ਕੋਲੋਂ ਇਹਨਾਂ ਨੂੰ ਫੋਨ ਕਰਾ ਚੁੱਕਾ ਸੀ ਵੀ ਕੋਈ ਮੁਲਾਜ਼ਮ ਸਾਡਾ ਗਲਤ ਡਿਸਮਿਸ ਹੋਇਆ ਵੀ ਇਹਨੂੰ ਰੀਇੰਸਟੇਟ ਕੀਤਾ ਜਾਵੇ। ਕਹਿੰਦੇ ਮੇਰੇ ਕੋਲ ਭੇਜ ਦਿਓ। ਔਰ ਉਸ ਮੁਲਾਜ਼ਮ ਦੇ ਮੁਹਾਲੀ ਲੱਗਾ ਸੀ ਮੁਲਾਜ਼ਮ ਸਾਡਾ, ਥਾਣੇਦਾਰ ਸੀ ਕੋਈ, ਉਹਦੀ ਫਾਈਲ ਚੁੱਕ ਕੇ ਮਾਰੀ ਉਹਨੇ, ਤੂੰ ਇਹ ਮੇਰੇ ਪਿਓ ਕੋਲੋਂ ਫੋਨ ਕਿਉਂ ਕਰਾਇਆ? ਮੈਂ ਇਸ ਅਫਸਰ ਨੂੰ ਪੁੱਛਣਾ ਚਾਹੁੰਦਾ, ਅੱਜ ਤੇਰਾ ਪਿਓ ਹੀ ਤੈਨੂੰ ਮਿਲਣ ਵਾਸਤੇ ਉੱਥੇ ਗਿਆ ਹੈ, ਜਿਹਦੇ ਕਹਿਣ ਤੇ ਤੂੰ ਫਾਈਲ ਮਾਰੀ ਚੁੱਕ ਕੇ। ਕੁਝ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਯਾਰ ਆਪਣੇ ਮੁਲਾਜ਼ਮਾਂ ਵਾਸਤੇ ਵੀ, ਕਿਉਂਕਿ ਜਦੋਂ ਵੀ ਕੋਈ ਅਫਸਰ ਨੌਕਰੀ ਕਰਦਾ ਹੈ, ਸਿਰਫ ਉਹਦੀ ਸਾਰੀ ਜਿਹੜੀ ਉਹਦੀ ਦੇਖ ਰੇਖ ਜਾਂ ਉਹਦਾ ਧਿਆਨ ਉਹਦੇ ਮੁਲਾਜ਼ਮ ਹੀ ਰੱਖਦੇ ਨੇ, ਕਿਉਂਕਿ ਮੁਲਾਜ਼ਮ ਨਹੀਂ ਉਹਨੂੰ ਬਚਾਉਣਾ, ਜੇ ਉਹ ਛਤਰ ਛਾਇਆ, ਜੇ ਗਨਮੈਨ ਜਾਂ ਲਿਆ ਜਾਂ ਪ੍ਰੋਟੈਕਸ਼ਨ ਉਹਦੀ ਮੁਲਾਜ਼ਮ ਹੀ ਕਰਦੇ ਨੇ। ਤੇ ਇੰਨਾ ਵੀ ਨਾ ਮੁਲਾਜ਼ਮਾਂ ਨੂੰ ਤੁਸੀਂ ਮਾੜਾ ਨਾ ਸਮਝੋ ਕਿ ਉਹ ਪਿੱਛੇ ਤੁਹਾਡੇ ਤੋਂ ਹਟਣ।
ਜਿਵੇਂ ਇਹ ਹੁਣ ਕੇਸ ਹੋ ਗਿਆ, ਉਸ ਤੋਂ ਬਾਅਦ ਹੁਣ ਤਬਾਦਲੇ ਜਿਹੜੇ ਨੇ ਹੋਏ ਨੇ, ਜਿਵੇਂ ਹੁਣ DIG ਜਗ੍ਹਾ ਤੇ ਵੀ ਜਿਹੜੇ ਨੇ ਉਹ ਨਾਨਕ ਸਿੰਘ ਹੋਣਾਂ ਨੂੰ ਲਾਤਾ ਹੈ, ਕਈ ਤਬਾਦਲੇ ਜਿਹੜੇ ਨੇ ਕੀਤੇ ਗਏ। ਇਹ ਤਬਾਦਲਿਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਡੈਮੇਜ ਕੰਟਰੋਲ ਕਰਨਗੇ ਕਿ ਜਾਂ ਫਿਰ ਜਿਹੜਾ ਕੁਝ ਇਹ ਹੋ ਰਿਹਾ ਸੀਗਾ ਉਹਨੂੰ ਕੰਟਰੋਲ ਕਰਨਗੇ ਇਹ?
ਕਿਉਂਕਿ ਜਿਹੜੇ ਹੁਣ ਦੋਨੇ ਅਫਸਰ ਬਦਲੇ, ਦੋਨੇ ਓਨੈਸਟ ਅਫਸਰ ਨੇ, ਅਫਸਰਾਂ ਦੀ ਗੁੱਡ ਬੁੱਕ 'ਚ ਨੇ, ਸਾਡੀ ਸਰਕਾਰ ਦੇ ਵੀ ਗੁੱਡ ਬੁੱਕ 'ਚ ਨੇ। ਇਹ ਤਾਂ ਹੀ ਲਾਏ ਗਏ ਹੋਣਗੇ ਕਿ ਉੱਥੇ ਕੋਈ ਹੋਰ ਬੰਦਾ ਲਾ ਲਿਆ, ਉਹ ਕਿਸੇ ਡਰ ਕੇ ਕਿਸੇ ਕੋਲੋਂ ਜਾਂ ਕਰਕੇ ਕੋਈ ਦੱਸੇ ਨਾ ਜਾਂ ਕਿਸੇ ਨੂੰ ਦਬਾ ਨਾ ਲਵੇ ਜਾਂ ਕੁਛ ਨਾ ਕਰ ਲਵੇ। ਇਹ ਸਿਰਫ ਇਸ ਲਈ ਲਾਏ ਗਏ ਨੇ ਕਿ ਮੈਨੂੰ ਅੰਦਰ ਖਾਤੇ ਵੀ ਪਤਾ ਲੱਗਾ ਵੀ ਇਹਨਾਂ ਨੂੰ ਪ੍ਰੋਪਰਲੀ ਕਿਹਾ ਗਿਆ ਵੀ ਕੋਈ ਚੀਜ਼ ਨੂੰ ਦਬਾਉਣਾ ਨਹੀਂ, ਜੋ ਸਾਹਮਣੇ ਨਹੀਂ ਪਿਆ ਉਹ ਵੀ ਸਾਹਮਣੇ ਲਿਆਉਣਾ।
ਅੱਛਾ।
ਜੋ ਚੀਜ਼ਾਂ ਕੁਛ ਜਿਹੜੀਆਂ ਨਹੀਂ ਸਾਹਮਣੇ ਆਈਆਂ ਨਾ, ਇਹਨਾਂ ਦੇ ਅੰਦਰੂਨੀ ਤੁਸੀਂ ਇਹ ਪੈਰਵਾਈ ਕਰਕੇ ਉਹ ਵੀ ਚੀਜ਼ਾਂ ਸਾਹਮਣੇ ਲਿਆਉਣੀਆਂ। ਕਿਉਂਕਿ ਅਫਸਰ ਜੇ ਓਨੈਸਟ ਅਫਸਰ ਲੱਗਾ ਹੋਏਗਾ ਤੇ ਉਹ ਪੈਰਵਾਈ ਵੀ ਕਰੇਗਾ ਇਸ ਚੀਜ਼ ਦੀ, ਕਿਉਂਕਿ ਉਹਨੂੰ ਇਸ ਚੀਜ਼ ਦੀ ਸ਼ਾਬਾਸ਼ ਵੀ ਮਿਲੇਗੀ ਕਿ ਹਾਂ ਯਾਰ, ਜੇ ਸੀਬੀਆਈ ਨੂੰ ਇਹ ਕੇਸ ਨਹੀਂ ਪਤਾ ਲੱਗਾ, ਇਸ ਅਫਸਰ ਨੇ ਉਹ ਵੀ ਲਿਆਂਦਾ ਗਿਆ। ਇਸ ਕਰਕੇ ਅਫਸਰਾਂ ਨੂੰ ਨਾਲੇ ਨੈਚੁਰਲੀ ਗੱਲ ਹੈ ਵੀ ਜਦੋਂ ਸੀਟ ਖਾਲੀ ਹੋਈ ਤੇ ਲਾਉਣਾ ਤੇ ਹੈ ਸੀ ਕੋਈ ਨਾ ਕੋਈ। ਤੇ ਉਹ ਵਧੀਆ ਕੀਤਾ ਲਾਇਆ ਇੱਥੇ। ਜਿਹੜੇ ਗੋਇਲ ਸਾਹਿਬ ਉੱਥੇ ਲਾਏ, ਉਹ ਵੀ ਓਨੈਸਟ ਅਫਸਰ ਨੇ, ਪਿੱਛੇ ਵੀ ਹੁਣ ਇਮਾਨਦਾਰੀ ਦਾ ਇਹਨਾਂ ਦੇ ਸਾਰੇ ਘੁੰਮਦੇ ਰਹੇ ਵੀ ਇਮਾਨਦਾਰ ਅਫਸਰ ਨੇ।
DIG ਦੀ ਗ੍ਰਿਫਤਾਰੀ ਜਿਹੜੀ ਹੋਈ ਹੈ, ਇਹਨੇ ਸਭ ਤੋਂ ਵੱਡੇ ਸਵਾਲ ਪੰਜਾਬ ਸਰਕਾਰ ਤੇ ਵੀ ਖੜੇ ਕਰਤੇ ਨੇ ਕਿ ਕੱਟੜ ਇਮਾਨਦਾਰੀ ਦਾ ਢੋਂਡਾ ਪਿੱਟਣ ਵਾਲੀ ਜਿਹੜੀ ਸਰਕਾਰ ਆ, ਉਹਦੀ ਸਰਕਾਰ ਦੇ ਵਿੱਚ ਹੀ ਇੰਨਾ ਕੁਝ ਜਿਹੜਾ ਇਹ ਸਾਰਾ ਚੱਲਦਾ ਪਿਆ। ਇਹਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਜਿਵੇਂ ਸਸਪੈਂਡ ਤਾਂ ਕਰਤਾ, ਪਰ ਡਿਸਮਿਸ ਕਰਨ ਦੇ ਲਈ ਸਰਕਾਰ ਦੇ ਵੱਲੋਂ ਕੋਈ ਕਾਨੂੰਨੀ ਰਸਤਾ ਅਪਣਾਇਆ ਜਾ ਰਿਹਾ?
ਮੇਰੇ ਹਿਸਾਬ ਨਾਲ ਡਿਸਮਿਸ ਕਰਨ ਲਈ ਸਰਕਾਰ ਨੂੰ ਇਹ ਰਾਸ਼ਟਰਪਤੀ ਨੂੰ ਲਿਖ ਕੇ ਭੇਜਣਾ ਪਏਗਾ, ਸੈਂਟਰ ਨੂੰ ਲਿਖ ਕੇ ਭੇਜਣਾ ਪਏਗਾ ਔਰ ਭੇਜਿਆ ਵੀ, ਕਿਉਂਕਿ ਪਰਸੋਂ DGP ਸਾਹਿਬ ਨੇ ਕਿਹਾ ਵੀ ਆਪਾਂ ਬਖਸ਼ਾਂਗੇ ਨਹੀਂ, ਜ਼ੀਰੋ ਟੋਲਰੈਂਸ, ਆਪਾਂ ਨਹੀਂ ਬਖਸ਼ਾਂਗੇ। ਚਲੋ ਜੇ ਇਹਨਾਂ ਨੇ ਸਸਪੈਂਡ ਕੀਤਾ, ਅਪਰੂਵਲ ਵਾਸਤੇ ਭੇਜਿਆ ਹੋਊਗਾ, ਨੈਚੁਰਲੀ ਗੱਲ ਅਪਰੂਵ ਹੋ ਕੇ ਤੇ ਆ ਹੀ ਜਾਣਾ, ਕਿਉਂਕਿ ਉਹਦਾ ਟਾਈਮ ਲੱਗੇਗਾ ਥੋੜ੍ਹਾ ਜਿਹਾ। ਤੇ ਵਧੀਆ ਗੱਲ ਹੈ, ਕਿਉਂਕਿ ਜੇ ਇਹ ਤੋਂ ਵੱਡਾ ਕਰਪਟ ਅਫਸਰ ਕਿਹੜਾ ਹੋਦਾ? ਜੇ ਕਰਪਸ਼ਨ ਦੇ ਵਿੱਚ ਜੇ ਆਪਾਂ ਨਹੀਂ ਡਿਸਮਿਸ ਕਰਦੇ ਜਾਂ ਨਹੀਂ ਕਰਦੇ, 311 ਲਾ ਕੇ ਹੀ ਕੀਤਾ ਜਾਏਗਾ, ਕਿਉਂਕਿ 311 ਤਾਂ ਹੀ ਕਹਿੰਦਾ ਵੀ ਇਹ ਉਲੰਘਣਾ ਕੀਤੀ ਜੀ, ਮੁਲਕ ਦੀ ਦੇਸ਼ ਧਰੋਹੀ ਕੀਤੀ, ਤੇ ਇਹ ਤੋਂ ਵੱਡੀ ਕੀ ਦੇਸ਼ ਧਰੋਹੀ ਹੋ ਸਕਦੀ? ਦੱਸੋ ਕਿੰਨੀਆਂ ਰਿਕਵਰੀਆਂ, ਕਿੰਨਾ ਕੁ, ਅਜੇ ਕੀ ਪਤਾ ਇਹ ਪੈਸੇ ਕਿੱਥੋਂ ਆਏ ਨੇ। ਇਹ ਤਾਂ ਪੈਸੇ ਤਾਂ ਦੱਸਦੇ, ਕੀ ਪਤਾ ਕਿੱਥੋਂ ਆਏ ਨੇ, ਕੀ ਸਕੈਮ ਹੈ, ਕੀ ਹੈ। 6 10 IPS ਫਸਦੇ ਸੀ, ਉਹ 10 IPS ਅਜੇ ਸਾਹਮਣੇ ਨਹੀਂ ਆਏ, ਪਤਾ ਨਹੀਂ ਕਿਹੜੇ ਕਿਹੜੇ 10 ਆਣੇ। ਇੱਕ ਤੇ ਲਿਆਂਦਾ, 9 ਅਜੇ ਰਹਿੰਦੇ ਨੇ, ਉਹ ਵੀ ਸਾਹਮਣੇ ਆਉਣਗੇ। ਜੇ ਇੱਕ ਲੇਡੀ ਕਾਂਸਟੇਬਲ ਬਠਿੰਡੇ ਤੋਂ ਅਮਨਦੀਪ ਕੌਰ, ਉਹਦੇ ਤੇ ਵੀ ਆਮਦਨ ਤੋਂ ਵੱਧ ਪ੍ਰਾਪਰਟੀ ਦਾ ਪਰਚਾ ਦੇ ਕੇ ਉਹਨੂੰ 311 ਲਾ ਕੇ ਡਿਸਮਿਸ ਕੀਤੀ ਗਈ ਸੀ। ਮੈਂ ਤੇ ਕਹਿੰਦਾ ਉਹ SC ਹੋਣ ਕਰਕੇ ਡਿਸਮਿਸ ਕੀਤੀ ਗਈ ਤਾਂ ਹੀ ਹੈ, ਕਿਉਂਕਿ ਇਹ ਜਨਰਲ ਕਰਕੇ ਅਜੇ ਤੱਕ ਡਿਸਮਿਸ ਨਹੀਂ ਕੀਤਾ ਗਿਆ। ਜਾਂ ਮੈਂ SC ਭਾਈਚਾਰੇ ਨੂੰ ਵੀ ਇੱਕ ਬੇਨਤੀ ਕਰਦਾ ਹੱਥ ਜੋੜ ਕੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ SC ਭਾਈਚਾਰੇ ਨੂੰ ਵੀ, ਪਲੱਸ ਪੰਜਾਬ ਦੇ ਜਿੰਨੇ ਐਡਵੋਕੇਟਸ ਨੇ ਉਹਨਾਂ ਨੂੰ ਵੀ, SC ਭਾਈਚਾਰੇ ਨੂੰ ਬੇਨਤੀ ਕਰਦਾ ਕਿ ਉਹ ਜੇ ਲੇਡੀ SC ਹੈ, ਉਹਦੀ ਜੇ ਆਮਦਨ ਤੋਂ ਵੱਧ ਪ੍ਰਾਪਰਟੀ ਹੈ, ਉਹਦੇ ਮਗਰ ਤੇ ਖੜ੍ਹ ਜਾਓ ਯਾਰ ਆ ਕੇ। ਉਹ ਕੋਰਟ ਮਾਨਯੋਗ ਕੋਰਟ ਉਹਨੂੰ ਸਜ਼ਾ ਦੇਵੇ ਜਾਂ ਕੁਝ ਕਰੇ, ਉਹ ਬਾਅਦ ਦੀ ਗੱਲ, ਪਰ ਤੁਸੀਂ ਘੱਟ ਤੋਂ ਘੱਟ ਉਹਨੂੰ ਵੀ ਬੋਲਣ ਜੋਗੀ ਬਾਹਰ ਤੇ ਲਿਆਓ, ਆਣ ਦਿਓ, ਉਹਦੀ ਜ਼ਮਾਨਤ ਕਰਵਾਓ।
ਪਰਚਾ ਤਾਂ ਉਹਦੇ ਵੀ NDPS ਦੇ ਤਹਿਤ ਹੋ ਗਿਆ ਸੀਗਾ, ਇਸ ਕਰਕੇ ਕਹਿੰਦੇ ਕੋਈ ਖੜਿਆ ਵੀ ਨਹੀਂ ਫਿਰ।
ਜਦੋਂ NDPS act ਦਾ ਪਰ ਅਸੀਂ NDPS act ਦੀ ਕੋਈ ਸਪੋਰਟ ਨਹੀਂ ਕਰਦੇ। ਉਹ NDPS act ਦਾ ਪਰਚਾ ਉੱਤੇ ਹੋਇਆ, ਉਹਦੀ ਜ਼ਮਾਨਤ ਹੋ ਗਈ, ਠੀਕ ਹੈ। ਜ਼ਮਾਨਤ ਹੋਣ ਤੋਂ ਬਾਅਦ ਉੱਤੇ ਆਮਦਨ ਤੋਂ ਵੱਧ ਪ੍ਰਾਪਰਟੀ ਦਾ ਪਰਚਾ ਹੋਇਆ, ਉਸ ਤੋਂ ਬਾਅਦ ਕੋਈ ਨਹੀਂ। ਮਗਰ ਮੈਂ SC ਭਾਈਚਾਰੇ ਨੂੰ, ਪੰਜਾਬ ਦੇ ਨੂੰ ਜਿੰਨਾ ਵੀ ਹੈ, ਮੈਂ ਬੇਨਤੀ ਕਰਦਾ, ਕਿਉਂਕਿ ਜੇ ਹਰਿਆਣੇ ਦੇ ਵਿੱਚ ਇੱਕ SC ADGP suicide ਕਰ ਗਿਆ ਸੀ ਤੇ ਸਾਰਾ ਪੰਜਾਬ ਤੇ ਸਾਰੀ ਦੁਨੀਆ ਉਹਦੇ ਮਗਰ ਇਕੱਠੀ ਹੋ ਗਈ ਸੀ, ਕਿਉਂਕਿ ਜਾਂ ਮੈਂ ਉਹ ਜਨਤਾ ਨੂੰ ਪੁੱਛਣਾ ਚਾਹੁੰਦਾ ਵੀ ਉਹ ADGP ਤਾਂ ਖੜ੍ਹੇ ਹੋਏ, ਇਹ ਸਿਪਾਹੀ ਇਹ ਤਾਂ ਨਹੀਂ ਖੜ੍ਹੇ ਹੁੰਦੇ। ਤੁਸੀਂ ਜੇ ਸੰਵਿਧਾਨ ਇੱਕ, ਜਨਤਾ ਨੂੰ ਤੁਸੀਂ ਸਾਰਿਆਂ ਨੂੰ ਇੱਕ ਜਗ੍ਹਾ ਲੈ ਕੇ ਚੱਲੋ, ਜੇ ਉਹਦੇ ਨਾਲ ਖੜ੍ਹੇ ਹੋਏ ਤੇ ਇਹਦੇ ਨਾਲ ਵੀ ਖੜ੍ਹੇ ਹੋਵੋ। ਮੈਂ ਇਸ ਕਰਕੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਸ਼ਾਇਦ ਕਈਆਂ ਨੂੰ ਪਤਾ ਨਹੀਂ, ਉਹਨਾਂ ਤੱਕ ਆਵਾਜ਼ ਮੇਰੀ ਪਹੁੰਚਦੀ ਕਰੋ ਕਿ ਉਹਨਾਂ ਨੂੰ ਵੀ ਇਹਦੇ ਮਗਰ ਆ ਕੇ ਖਲੋਣਾ ਚਾਹੀਦਾ, ਕਿਉਂਕਿ ਮੈਂ ਨਹੀਂ ਉਹਨੂੰ ਜਾਣਦਾ ਕੁਛ ਵੀ, ਸਿਰਫ ਇੱਕ SC ਭਾਈਚਾਰੇ ਕਰਕੇ ਕਹਿੰਦਾ ਵੀ ਉਹ ਵੀ ਨਾਲ ਉਹਦਾ ਖਲੋ ਕੇ ਉਹਦੀ ਵੀ ਸਪੋਰਟ ਤੇ ਆਓ, ਉਹਨੂੰ ਬਾਹਰ ਕਢਾ ਕੇ, ਜ਼ਮਾਨਤ ਕਰਾ ਕੇ ਉਹਦੇ ਨਾਲ ਖੜ੍ਹਾ ਹੋ ਕੇ ਉਹਦੇ ਕੋਲੋਂ ਅਸਲੀਅਤ ਸੱਚ ਝੂਠ ਸਾਹਮਣੇ ਲਿਆਂਦਾ ਜਾਵੇ, ਜਿਸ ਤਰ੍ਹਾਂ ਕਿ ਭੁੱਲਰ ਨਾਲ ਹੁਣ ਸਾਹਮਣੇ ਸੱਚ ਝੂਠ ਸਾਹਮਣੇ ਆ ਰਿਹਾ। ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ, ਜਨਤਾ ਸਾਹਮਣੇ ਆਉਣਗੀਆਂ। ਜੇ CM ਸਾਹਿਬ ਨੂੰ ਪਤਾ, ਮੈਂ ਤਾਂ ਕਹਿੰਦਾ CM ਸਾਹਿਬ ਸਾਰਾ ਕੁਝ ਦੱਸਦੇ, ਮੀਟਿੰਗ 'ਚ ਕਲੀਅਰ ਕਰ ਦੇਣ ਵੀ ਹਾਂ ਬਾਕੀ ਨੌ ਆਹ ਨੇ, ਉਹ ਵੀ ਆਣੇ। ਜੇ ਮੁੜ ਕੇ CBI ਨਹੀਂ ਫੜ ਕੇ ਲਿਆਂਦੇ ਤੇ ਇਹਦਾ ਮਤਲਬ ਇਹੋ ਕਹਾਂਗੇ ਸਰਕਾਰ ਮਦਦ ਕਰਦੀ ਹੈ।
ਜਿਵੇਂ ਇਹ ਸਾਰਾ ਹੁਣ ਚੱਲ ਰਿਹਾ, CBI inquiry ਕਰ ਰਹੀ ਹੈ, ਲੱਗਦਾ ਕਿ ਅਨਐਕਸਪੈਕਟਡ ਚੀਜ਼ਾਂ ਜੇ ਨਿਕਲ ਕੇ ਬਾਹਰ ਆਉਣੀਆਂ ਬਾਕੀ ਨੇ?
ਬਿਲਕੁਲ ਆਉਣੀਆਂ ਜੀ, ਅਜੇ ਤੇ ਲੋਕਰ ਹੀ ਇੱਕ ਖੋਲ੍ਹਿਆ, ਅਜੇ 4 ਲੱਖ ਰਹਿੰਦੇ ਨੇ ਖੋਲ੍ਹਣ ਵਾਲੇ, ਉਹਨਾਂ ਦੇ ਵਿੱਚੋਂ ਰਹਿੰਦਾ ਸਾਰਾ ਕੁਝ, ਅਜੇ ਸਾਰਾ ਕੁਝ ਬਾਹਰ ਆਏਗਾ, ਸਾਰਾ ਕੁਝ ਲਿਆਂਦਾ ਜਾਏਗਾ, ਚੀਜ਼ ਨੂੰ ਟਾਈਮ ਤਾਂ ਲੱਗੇਗਾ। ਕਿਉਂਕਿ ਜੇ ਪਿੱਛੇ ਜਨਤਾ ਕਹਿੰਦੀ ਸੀ ਜਾਂ ਮੈਨੂੰ ਕਹਿੰਦੇ ਸੀ ਵੀ ਰਿਮਾਂਡ ਲਿਆ, ਮੈਂ ਕਿਹਾ ਰਿਮਾਂਡ ਦੀ ਲੋੜ ਤੇ ਬਾਅਦ ਚ ਪਏਗੀ, ਜਿਹੜੀਆਂ ਜਿਹੜੀਆਂ ਚੀਜ਼ਾਂ, ਜਿਹੜੀ ਜਿਹੜੀ ਕੰਪਲੇਂਟ ਸੰਬੰਧ 'ਚ ਕੇਸ ਚੱਲ ਰਿਹਾ, ਪਹਿਲਾਂ ਉਹ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਉਹ ਸਾਰਾ ਕੁਝ ਪੂਰਾ ਕਰਨ ਤੋਂ ਬਾਅਦ ਜੇ ਫੇਰ ਕੋਈ ਕਮੀ ਦਿਸਦੀ ਹੋਈ ਤਾਂ ਨੈਚੁਰਲ ਰਿਮਾਂਡ ਲੈਣਗੇ।
ਠੀਕ ਹੈ ਗੋਤਰਾ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਭੁਪਿੰਦਰ ਸਿੰਘ ਗੋਤਰਾ ਨੇ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅਜੇ ਬਹੁਤ ਕੁਝ ਜਿਹੜਾ ਨਿਕਲ ਕੇ ਬਾਹਰ ਆਉਣਾ ਬਾਕੀ ਹੈ, ਕਿਉਂਕਿ ਸੀਬੀਆਈ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਲੋਕਰ ਉਹਨਾਂ ਦੇ ਖੋਲ੍ਹੇ ਜਾ ਰਹੇ ਨੇ, ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਬੜੀਆਂ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸੀਬੀਆਈ ਦੇ ਵੱਲੋਂ ਤਹਿ ਤੱਕ ਜਾਣਗੀਆਂ ਔਰ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨਿਕਲ ਕੇ ਬਾਹਰ ਆਉਣਗੀਆਂ, ਉਹ ਕਹਿੰਦੇ ਨੇ ਕਿ ਹੋਰ ਵੀ ਹੈਰਾਨ ਕਰ ਸਕਦੀਆਂ ਨੇ, ਕਿਉਂਕਿ DIG ਸਾਹਿਬ ਇਕੱਲੇ ਨਹੀਂ, ਕਈ ਅਫਸਰ ਜਿਹੜੇ ਨੇ ਇਹਦੇ ਵਿੱਚ ਇਨਵੋਲਵ ਹੋ ਸਕਦੇ ਨੇ, ਜਿਨ੍ਹਾਂ ਨੂੰ ਪਤਾ ਹੋਏਗਾ ਕਿ DIG Harcharan Singh Bhullar ਜਿਹੜਾ ਨੇ ਉਹ ਇਸ ਤਰੀਕੇ ਦੇ ਨਾਲ ਇੱਥੇ ਕਰਪਸ਼ਨ ਕਰ ਰਹੇ ਨੇ। ਬਹੁਤ ਸਾਰੇ ਕੇਸ ਜਿਹੜੇ ਨੇ ਇਹਨਾਂ ਦੇ ਖੁੱਲ੍ਹਣੇ ਬਾਕੀ ਨੇ। ਦੇਖਦੇ ਹਾਂ ਕਿ ਸੀਬੀਆਈ ਦੇ ਵੱਲੋਂ ਹੁਣ ਅੱਗੇ ਕੀ ਕੁਝ ਇਸ ਕੇਸ ਦੇ ਵਿੱਚ ਕੀਤਾ ਜਾਂਦਾ। ਦੇਖਦੇ ਰਹੋ #Punjab।